ਸਿਰਫ ਚੌਦਾਂ ਸੌ ਘੰਟਾ ਟਰੈਕਟਰ ਚੱਲਿਆ ਜੀ।
ਚੌਦਾਂ ਸੌ ਘੰਟਾ ਟਰੈਕਟਰ ਚੱਲਿਆ ਜੀ, ਟਾਇਰ ਨਾਲ ਦੇ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਆ।
ਗਾਰੰਟੀ ਟਰੈਕਟਰ ਦੀ, ਬਾਹ ਕੇ ਦੱਸ ਕਿੰਨਾ ਚਿਰ ਮਰਜੀ ਬਾਈ ਚੱਲੇ ਬਾਈ ਯਾਰ ਬੰਦਾ, ਉਦੋਂ ਬਾਅਦ ਸੌਦਾ ਕਰ ਲਿਆ।
ਠੀਕ ਹੈ, ਜਿਵੇਂ ਤੇਰੇ ਰਿਸ਼ਤੇਦਾਰਾਂ ਤੋਂ ਟਰੈਕਟਰ ਆਇਆ, ਇੰਜਨ ਗੇਅਰ ਜਮਾ, ਇਹਦਾ ਆਪਾਂ ਐ ਕਹਿ ਸਕਦੇ ਹਾਂ ਜਸਵੀਰ ਵੀ ਤੇਰੀ ਨਿਗਾਹ ਜੀ ਚ ਚੱਲਿਆ ਵਾ ਟਰੈਕਟਰ ਹੀ ਆ।
ਫੁੱਲ ਗਾਰੰਟੀ ਹੈ ਜੀ। ਹਾਂ ਹਾਂ ਨਿਗਾਹ ਚ ਬਈ ਆਪਾਂ ਰਿਸ਼ਤੇਦਾਰ ਦਾ ਨੰਬਰ ਦੇ ਦਾਂਗੇ, ਫੁੱਲ ਤਸੱਲੀ ਕਰ ਲੇ ਬੰਦਾ, ਬਾਹ ਲੈ ਕਰ ਲੇ, ਆਪਾਂ ਫੁੱਲ ਤਾਂ ਵੀ ਆਪਣੀ ਤਸੱਲੀ ਹੈ, ਫੁੱਲ ਕਾਗਜ਼ਾਂ ਦੀ ਵੀ ਆਪਣੀ ਤਸੱਲੀ ਹੈ ਟਰੈਕਟਰ।
ਠੀਕ ਹੈ, ਕਿਆ ਬਾਤ ਆ ਯਾਰ।
ਇਹਦਾ ਸਾਰਾ ਟਰੈਕਟਰ ਜੈਨੂਨ ਹੈ, ਸੀਲਾਂ ਵੀ ਆਹ ਦੇਖ ਲੈ ਨਾਲ ਦੀਆਂ ਪਈਆਂ ਟਰੈਕਟਰ ਦੀਆਂ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ, ਸਾਰਾ A to Z ਨਵਾਂ ਟਰੈਕਟਰ ਹੈ।
ਹਾਂਜੀ, ਤੀਹ ਹਜ਼ਾਰ ਰੁਪਏ ਮਾਨਤਨ ਹੋ ਗਿਆ।
ਹਾਂ,
ਕਿਆ ਬਾਤ ਆ ਯਾਰ, ਵਧੀ ਜਾਂਦਾ ਹੌਲੀ ਹੌਲੀ ਜਸਵੀਰ, ਜਿਵੇਂ ਕਹਦੇ ਖੁੱਲੂਗਾ ਜੇ। ਚਾਰ ਤੋਂ ਪੰਜ ਸੌ ਘੰਟਾ ਟਰੈਕਟਰ ਚੱਲਿਆ ਵਾ, ਪੱਚੀ ਮਾਡਲ ਆ, ਜਮਾਂ ਹੀ ਨਵਾਂ ਪਿਆ ਦਾ, ਜਿਵੇਂ ਕਿ ਏਜੰਸੀ ਨੂੰ ਜਾਂਦਾ ਯਾਰ ਵੀ ਰੇਹ ਲੈ ਜੇ ਚੁੱਪ ਕਰ।
ਕੁਛ ਹੀ ਨਹੀਂ ਹੋਇਆ ਬਈ। ਹਾਂ ਹਾਂ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਅੱਜ ਦੀ ਵੀਡੀਓ ਬਣਾ ਰਹੇ ਹਾਂ ਬਾਈ ਜਸਵੀਰ ਦੇ ਨਾਲ। ਜਸਵੀਰ ਬਾਈ, ਕੀ ਹਾਲ ਚਾਲ ਆ?
ਠੀਕ ਹੈ ਵੀਰੇ, ਵਧੀਆ।
ਸਭ ਤੋਂ ਪਹਿਲਾਂ ਜਸਵੀਰ ਆਪਣਾ ਪਲਾਟ ਨੰਬਰ ਦੱਸ ਦੇ ਦੇਖਣ ਵਾਲਿਆਂ ਨੂੰ, ਕਿਹੜੇ ਪਲਾਟ 'ਚ ਖੜੇ ਆ ਆਪਾਂ?
ਆ ਪੰਪ ਦੇ ਜਮਾ ਸਾਹਮਣੇ ਆ ਜੀ।
ਠੀਕ ਆ, ਇਹ ਭਾਰਤ ਪੈਟਰੋਲੀਅਮ ਦਾ ਪੰਪ ਆ ਜੀ, ਉਹਦੇ ਬਿਲਕੁਲ ਸਾਹਮਣੇ ਬਾਈ ਦੀ ਮੰਡੀ ਆ। ਤੇ ਟਰੈਕਟਰ ਕਿੰਨੇ ਕੁ ਹੁੰਦੇ ਆਪਣੇ ਕੋਲ?
ਟਰੈਕਟਰ ਹੁੰਦੇ ਜੀ ਚੌਦਾਂ ਤੋਂ ਪੰਦਰਾਂ ਟਰੈਕਟਰ ਹੁੰਦੇ।
ਚੌਦਾਂ ਤੋਂ ਪੰਦਰਾਂ। ਤੇ ਜੇ ਕਿਸੇ ਵੀਰ ਕੋਲ ਪੁਰਾਣਾ ਟਰੈਕਟਰ ਖੜਾ ਹੋਇਆ, ਵਿੱਚ ਕਟਾਉਣਾ ਹੋਇਆ,
ਹਾਂ ਆ ਉਹ ਵੀ ਕੱਟ ਲਾਂਗੇ, ਟਰੈਕਟਰਾਂ ਤੇ ਲੋਨ ਵੀ ਕਰਵਾ ਦਿੰਨੇ ਆ ਜੀ ਆਪਾਂ।
ਲੋਨ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜੂ, ਸੁਵਿਧਾਵਾਂ ਮਿਲ ਜਾਣਗੀਆਂ।
ਪਿੰਡ ਆਪਣਾ ਨਾਗੋਕੇ ਸਰਸੇ ਕੋਲੇ ਕਿਸਾਨ ਟਰੈਕਟਰ ਸੇਲ ਤੇ ਆਪਣਾ ਉਹ ਬਣਿਆ ਹੋਇਆ।
ਠੀਕ ਹੈ, ਓਕੇ ਜੀ। ਤੇ ਜਸਵੀਰ ਹੁਣ ਮੈਨੂੰ ਇਹਦੇ ਬਾਰੇ ਦਾ ਸੱਠ ਸੌ ਪਚਵੰਜਾ ਖੜਾ, ਜਿਵੇਂ ਕਹਿ ਦਈਏ ਇਹ ਏਰੀਏ ਦੀ ਸ਼ਾਨ ਹੀ ਆ ਮਾਲਵੇ ਦੀ ਸਾਰੇ ਦੀ ਵੀ।
ਹਾਂ,
ਕਿੰਨਾ ਮਾਡਲ ਆ?
ਐਲਨਾਬਾਦ ਨੰਬਰ ਹੈ ਜੀ, ਸਾਰਾ ਟਰੈਕਟਰ ਜੈਨੂਅਨ ਆ, ਚਾਰੇ ਟਾਇਰ ਨਵੇਂ ਵਰਗੇ ਪਏ ਜੀ।
ਠੀਕ ਹੈ, ਠੀਕ ਹੈ, ਐਚ ਆਰ ਨੰਬਰ ਦੇ ਵਿੱਚ ਆ ਗਿਆ।
ਹਾਂ, ਸਾਰੇ ਟਰੈਕਟਰ ਆਪਣੇ ਕੋਲ ਐਚ ਆਰ ਨੰਬਰ ਹੀ ਹੁੰਦੇ ਆ, ਐਨ ਓ ਸੀ ਆਪਾਂ ਜ਼ਰੂਰ ਦਵਾਂਗੇ।
ਠੀਕ ਹੈ, ਐਨ ਓ ਸੀ ਮਿਲ ਜੂਗੀ, ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਚੰਗੇ ਪਏ ਆ।
ਸਾਰਾ ਟਰੈਕਟਰ ਜੈਨੂਅਨ ਹੈ ਬਈ, ਇਹ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਫੁੱਲ ਤਸੱਲੀ ਕਰਕੇ ਬਾਹ ਕੇ ਲੈ ਕੇ ਜਾਵੇ।
ਤੇ ਇੰਜਨ ਗੇਅਰ ਦਾ ਜਮਾ ਓਕੇ ਆ, ਜਿਵੇਂ ਤਸੱਲੀ ਕਰਨੀ ਹੈ ਕਰ ਲੈ।
ਹਾਂ, ਕਿਵੇਂ ਮਰਜ਼ੀ ਬਾਹ ਲੇ, ਕਿਵੇਂ ਮਰਜ਼ੀ ਕਰੇ, ਕਾਗਜ਼ਾਂ ਪੱਤਰਾਂ ਦੀ ਆਪਣੀ ਫੁੱਲ ਗਾਰੰਟੀ ਰਹੂਗੀ।
ਠੀਕ ਹੈ, ਤੇ
ਹੋਰ ਦੱਸੋ ਵੀਰੇ।
ਠੀਕ ਹੈ, ਪੁਰਾਣਾ ਤੁਹਾਨੂੰ ਦੱਸਤਾ ਵੀ ਕੱਟਿਆ ਜੀ, ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਪਿਆ ਓਰੀਜਨਲ, ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਮਾਡਲ ਕਿੰਨਾ ਇਹ?
ਮਾਡਲ ਦੋ ਹਜ਼ਾਰ ਪੰਦਰਾਂ ਜੀ।
ਮਾਡਲ ਹੈਗਾ ਦੋ ਹਜ਼ਾਰ ਪੰਦਰਾਂ ਤੇ ਡਿਮਾਂਡ ਹੈਗੀ ਆ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਿਆ।
ਹਾਂ, ਸਾਢੇ ਚਾਰ ਦਾ ਟਰੈਕਟਰ ਦੇ ਦਾਂਗੇ।
ਕਿੰਨੇ ਕੁ ਦਾ ਬਣ ਜੂ ਇਹ ਮੌਕੇ ਤੇ? ਸਾਢੇ ਚਾਰ ਲੱਖ ਦਾ ਟਰੈਕਟਰ ਲੈ ਜਿਓ ਮਿੱਤਰੋ, ਪੱਚੀ ਹਜ਼ਾਰ ਮਾਨਤਾਨ ਹੋ ਜੂ। ਤੇ ਇਧਰਲੇ ਪਾਸੇ ਕੈਮਰਾ ਘੁਮਾ ਦੀ ਲੈਣ ਜੀ, ਉਹ ਤੱਕ ਆ ਮੁੱਕਦੀ ਨਹੀਂ, ਟਰੈਕਟਰ ਹੀ ਖੜਿਆ ਬਾਈ ਦੇ ਸਾਰੀ ਲਾਈਨ 'ਚ। ਅੱਗੇ ਆ ਗਿਆ ਇਧਰਲੇ ਪਾਸੇ ਫਾਰਮ ਟਰੈਕ ਪੰਤਾਲੀ, ਕਿੰਨਾ ਮਾਡਲ ਆ?
ਇਹ ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ,
ਪੰਜਾਬ ਨੰਬਰ ਆ, ਦੋ ਹਜ਼ਾਰ ਨੌ ਮਾਡਲ ਆ, ਤੇ ਟਾਇਰ ਇਹਦੇ ਨਵੇਂ ਆ ਤੇਰਾਂ ਦੇ।
ਚਾਰੇ ਟਾਇਰ ਨਵੇਂ ਆ,
ਜੇਕੇ ਦੇ ਟਾਇਰ ਹੀ ਪਿਛਲੇ ਆ ਤੇ ਅਗਲੇ ਵੀ ਜੇਕੇ ਆ।
ਅਗਲੇ ਪੋਲੋ ਦੇ ਆ।
ਠੀਕ ਆ, ਅਗਲੇ ਪੋਲੋ ਦੇ ਆ ਤੇ ਟਾਇਰ ਚੰਗੇ ਪਏ ਆ, ਪੰਤਾਲੀ ਆ ਜੀ।
ਹੂੰ
ਐ ਮੰਨ ਕੇ ਚੱਲੋ ਇੱਕ ਤਰ੍ਹਾਂ ਦਾ ਫਾਰਮ ਟਰੈਕ ਸੱਠ ਹੀ ਆ ਇਹ, ਖਰਚਾ ਘੱਟ ਆ, ਕੰਮ ਉਹ ਨਹੀਂ ਦਿੰਦਾ ਟਰੈਕਟਰ। ਤੇ ਇੰਜਨ ਗੇਅਰ ਤਾਂ ਜਮਾ ਓਕੇ ਰਿਪੋਰਟ,
ਫੁੱਲ ਗਾਰੰਟੀ ਹੈ, ਡਬਲ ਕਲਚ ਟਰੈਕਟਰ ਹੈ ਜੀ।
ਡਬਲ ਕਲੱਚ ਦੇ ਵਿੱਚ ਆ।
ਹਾਂ, ਫੁੱਲ ਨੰਬਰ ਪੰਜਾਬ ਦਾ, ਡਿਮਾਂਡ ਦੋ ਲੱਖ ਪਚੱਤਰ ਹਜ਼ਾਰ ਹੈ ਜੀ,
ਠੀਕ ਹੈ, ਨੰਬਰ ਪੰਜਾਬ ਆ। ਤੇ ਡਿਮਾਂਡ ਕਿੰਨੀ ਹੈ ਇਹਦੀ ਟਰੈਕਟਰ ਦੀ? ਦੋ ਲੱਖ ਪਝੱਤਰ ਹਜ਼ਾਰ। ਕਿੰਨੇ ਕੁ ਦਾ ਛੱਡ ਦੇਗਾ ਮੌਕੇ ਤੇ?
ਇਹ ਢਾਈ ਲੱਖ ਦਾ ਦੇ ਦਾਂਗੇ।
ਢਾਈ ਲੱਖ ਦਾ ਮੌਕੇ ਤੇ ਹੋ ਜੂ ਮਿੱਤਰੋ। ਤੇ ਅੱਗੇ ਆ ਗਿਆ ਜੀ ਬਵੰਜਾ ਚਾਰ।
ਆਹ ਆਪਣੇ ਰਿਸ਼ਤੇਦਾਰਾਂ ਤੋਂ ਹੀ ਕੱਟਿਆ ਬਈ।
ਠੀਕ ਹੈ, ਇਹ ਟਰੈਕਟਰ ਮਿੱਤਰੋ ਪੰਜਾਹ ਐਚ ਪੀ ਦੇ ਵਿੱਚ ਆ ਗਿਆ, ਟੂ ਸਪੀਡ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ ਆ, ਬਾਕੀ ਡਬਲ ਕਲੱਚ ਆ ਹਨਾ।
ਹਾਂ, ਹਰਿਆਣਾ ਨੰਬਰ ਹੈ। ਹਾਂ, ਹਰਿਆਣਾ ਨੰਬਰ ਹੈ,
ਤੇ ਡਿਸਟ੍ਰੀਬਿਊਟਰ ਸਿੰਗਲ ਆ ਕਿ ਡਬਲ ਹੀ ਆ?
ਡਬਲ ਹੀ ਹੈ ਮੈਨੂੰ ਲੱਗਦਾ।
ਠੀਕ ਹੈ, ਡਬਲ ਡਿਸਟ੍ਰੀਬਿਊਟਰ ਆ ਗਿਆ, ਹਰਿਆਣਾ ਨੰਬਰ ਦੇ ਵਿੱਚ ਆ ਗਿਆ। ਤੇ ਟਰੈਕਟਰ ਹੈਗਾ ਪੂਰੇ ਚੰਗਾ ਕਿਸਾਨ ਵੀਰਾਂ ਲਈ ਇਹ।
ਹਾਂਜੀ,
ਤੇ ਜੌਂਡੀਅਰ ਜਿਹੜੇ ਵੀਰ ਭਾਲੀ ਜਾਂਦੇ ਆ ਬਹੁਤ ਵੀਰ, ਇਹ ਟਰੈਕਟਰ ਦੀ ਬਹੁਤ ਜ਼ਿਆਦਾ ਡਿਮਾਂਡ ਆ ਮਿੱਤਰੋ, ਕਾਲੇ ਢੱਡੀ ਵਾਲੇ ਦੀ। ਇਹ ਹੈਗਾ ਜੀ ਦੋ ਹਜ਼ਾਰ ਦਸ ਮਾਡਲ ਆ ਤੇ ਡਿਮਾਂਡ ਰੱਖੀ ਆ ਬਾਈ ਜਸਵੀਰ ਨੇ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਿਆ। ਕਿੰਨੇ ਦਾ ਬਣੂ ਇਹ?
ਸਵਾ ਤਿੰਨ ਦਾ ਟਰੈਕਟਰ ਦੇ ਦਾਂਗੇ,
ਸਵਾ ਤਿੰਨ ਦਾ। ਜਿਵੇਂ ਤੇਰੇ ਰਿਸ਼ਤੇਦਾਰਾਂ ਤੋਂ ਟਰੈਕਟਰ ਆਇਆ, ਇੰਜਨ ਗੇਅਰ ਜਮਾ ਇਹਦਾ ਆਪਾਂ ਐ ਕਹਿ ਸਕਦੇ ਹਾਂ ਜਸਵੀਰ ਵੀ ਤੇਰੀ ਨਿਗਾਹ ਜੀ ਚ ਚੱਲਿਆ ਵਾ ਟਰੈਕਟਰ ਹੀ ਆ।
ਫੁੱਲ ਗਾਰੰਟੀ ਹੈ ਜੀ। ਹਾਂ ਹਾਂ, ਨਿਗਾਹ ਚ ਬਈ ਆਪਾਂ ਰਿਸ਼ਤੇਦਾਰ ਦਾ ਨੰਬਰ ਦੇ ਦਾਂਗੇ, ਫੁੱਲ ਤਸੱਲੀ ਕਰ ਲੇ ਬੰਦਾ, ਬਾਹਲੇ ਕਰ ਲੇ, ਆਪਾਂ ਫੁੱਲ ਤਾਂ ਵੀ ਆਪਣੀ ਤਸੱਲੀ ਹੈ, ਫੁੱਲ ਕਾਗਜ਼ਾਂ ਦੀ ਵੀ ਆਪਣੀ ਤਸੱਲੀ ਹੈ ਟਰੈਕਟਰਾਂ ਦੀ।
ਠੀਕ ਹੈ, ਕਿਆ ਬਾਤ ਆ ਯਾਰ ਬਾਈ, ਫੁੱਲ ਜ਼ਿੰਮੇਵਾਰੀ ਚੱਕੀ ਜਾਂਦਾ। ਸਵਾ ਤਿੰਨ ਲੱਖ ਦਾ ਟਰੈਕਟਰ ਲੈ ਜਾਓ, ਤਿੰਨ ਚਾਲੀ ਡਿਮਾਂਡ ਆ। ਇਧਰਲੇ ਪਾਸੇ ਜੌਂਡੀਅਰ ਤੇ ਨਾਲ ਆ ਗਿਆ ਡੀ I ਸੱਤ ਸੌ ਪੰਤਾਲੀ ਸੋਨਾਲੀਕਾ।
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਡਬਲ ਕਲੱਚ ਹੈ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਹੈ।
ਹਾਂਜੀ, double clutch, double distributor, power steering, ਸੱਤ ਸੌ ਪੰਤਾਲੀ ਦਾ ਸੋਨਾਲੀਕਾ।
ਐਨ ਨੰਬਰ ਹਰਿਆਣੇ ਦਾ ਹੀ ਹੈ,
ਨੰਬਰ ਠੀਕ ਹੈ, ਨੰਬਰ ਹਰਿਆਣੇ ਦਾ, ਐਨਓਸੀ ਮਿਲ ਜੂ।
ਐਨਓਸੀ ਮਿਲ ਜੂਗੀ, ਬੀਮੇ ਦਾ ਖਰਚਾ ਮਾਲਕ ਦਾ, ਐਨਓਸੀ ਦਾ ਮੇਰਾ।
ਠੀਕ ਹੈ, ਐਨਓਸੀ ਦਾ ਬਾਈ ਦਾ। ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਕਿੰਨੀ ਕਾ?
ਟਾਇਰ ਨਵੇਂ ਹੀ ਪਏ ਆ ਜੀ ਪਿਛਲੇ ਤਾਂ, ਅਗਲੇ ਹੈਗੇ ਆ ਸੱਤਰ ਪਝੱਤਰ ਪੈਸੇ।
ਠੀਕ ਹੈ, ਗੁੱਡੀਅਰ ਦੇ ਟਾਇਰ ਨੇ। ਠੀਕ ਹੈ, ਪਿਛਲੇ ਟਾਇਰ ਹੈਗੇ ਜੀ ਗੁੱਡੀਅਰ ਦੇ, ਬਾਕੀ ਰੰਗ ਪੇਂਟ ਦਾ ਓਰੀਜਨਲ ਆ।
ਹਾਂ ਹਾਂ, ਰੀਜਨਲ ਬਾਈ, ਰੀਜਨਲ, ਸਾਰਾ ਰੀਜਨਲ ਟਰੈਕਟਰ।
ਠੀਕ ਹੈ, ਬਾਰਾਂ ਮਾਡਲ ਆ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਿਆ,
ਸਵਾ ਤਿੰਨ ਦਾ ਟਰੈਕਟਰ ਇਹ ਦੇ ਦਾਂਗੇ ਆਪਾਂ।
ਸਵਾ ਤਿੰਨ ਦਾ, ਤੀਹ ਹਜ਼ਾਰ ਰੁਪਿਆ ਮਾਨਤਨ ਹੋ ਗਿਆ।
ਹਾਂ,
ਕਿਆ ਬਾਤ ਆ ਯਾਰ, ਵਧੀ ਜਾਂਦਾ ਹੌਲੀ ਹੌਲੀ ਜਸਵੀਰ, ਜਿਵੇਂ ਕਹਦੇ ਖੁੱਲੂਗਾ ਜੇ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ ਜਸਵੀਰ?
ਇਹ ਜੀ ਹੈਗਾ ਦੋ ਹਜ਼ਾਰ ਨੌ ਮਾਡਲ।
ਨੌ ਮਾਡਲ ਆ, ਟਾਇਰ ਤਾਂ ਆਪਾਂ ਨਵੀਂ ਕਹਿ ਸਕਦੇ ਹਾਂ ਨਾ, ਅਪੋਲੋ ਦੇ ਟਾਇਰ ਨੇ ਨਵੇਂ ਤੇ ਅਗਲੇ ਵੀ ਚੰਗੇ ਪਏ ਆ ਟਾਇਰ।
ਹਾਂ, ਨਵੇਂ,
ਰੰਗ ਰੁੰਗ ਦਾ ਓਰੀਜਨਲ ਪਿਆ ਟਰੈਕਟਰ, ਦੋ ਹਜ਼ਾਰ ਨੌ ਮਾਡਲ ਦੇ ਵਿੱਚ ਆ ਤੇ ਹੈ ਜੈਨੂਅਨ। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਹਰਿਆਣੇ ਦਾ ਜੀ।
ਨੰਬਰ ਐਚ ਆਰ ਆ। ਤੇ ਬਾਕੀ ਜਿਵੇਂ ਅਸੈਸਰੀ ਸਾਰੀ ਲੱਗੀ ਆ, ਨਾਲ ਹੀ ਮਿਲੂ।
ਹਾਂ ਹਾਂ, ਸਾਰਾ ਕੁਝ ਨਾਲ ਹੀ ਜੀ, ਸਾਰਾ ਟਰੈਕਟਰ ਜੈਨੂਅਨ ਪਿਆ ਇਹ।
ਠੀਕ ਹੈ, ਵੀ ਆਪਾਂ ਐਂ ਕਹਿ ਸਕਦੇ ਹਾਂ ਜਿਵੇਂ ਦੇਖਣ ਵਾਲਾ ਹੁੰਦੀ ਸੀ ਜਾਂਦਾ ਟਰੈਕਟਰ ਹੀ ਮਿਲੂ। ਠੀਕ ਹੈ, ਇੰਜਨ ਗੇਅਰ ਦੀ ਹੈਗੀ ਆ ਤਸੱਲੀ ਤੇ ਸਵਾ ਤਿੰਨ ਲੱਖ ਰੁਪਏ ਡਿਮਾਂਡ ਆ।
ਹਾਂ, ਹੀ ਮਿਲੂ, ਤਸੱਲੀ, ਤਿੰਨ ਦੇ ਹੀ ਦੇ ਦਾਂਗੇ।
ਪੂਰੇ ਤਿੰਨ ਦਾ ਟਰੈਕਟਰ ਲੈ ਜਾਓ ਮਿੱਤਰੋ, ਪੱਚੀ ਹਜ਼ਾਰ ਮਾਨਤਾਨ ਇਹ ਚੋਂ ਹੋ ਜੂ। ਤੇ ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਕਹਿਣ ਨੂੰ ਜਿਵੇਂ ਕਹਦੀ ਅੱਠ ਸੌ ਪਚਵੰਜਾ ਹੀ ਆ ਇਹ। ਇੱਕ ਚੀਜ਼ ਹੀ ਆ ਯਾਰ, ਖਰਚਾ ਘੱਟ ਆ, ਜ਼ੋਰ ਮਾਰਦਾ ਪੂਰਾ ਫੁੱਲ। ਤੇ ਮਾਡਲ
ਮੇਰੀ ਗੱਲ ਸੁਣ ਬਈ, ਇਹਦਾ ਸਾਰਾ ਟਰੈਕਟਰ ਜੈਨੂਅਨ ਹੈ, ਸੀਲਾਂ ਵੀ ਆਹ ਦੇਖ ਲੈ ਨਾਲ ਦੀਆਂ ਪਈਆਂ ਟਰੈਕਟਰ ਦੀਆਂ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ, ਸਾਰਾ A to Z ਨਵਾਂ ਟਰੈਕਟਰ ਹੈ।
ਹਾਂਜੀ ਠੀਕ ਹੈ, ਸੀਲਾਂ ਨਾਲ ਦੀਆਂ ਨੇ।
ਹਾਂ, ਚਾਰੇ ਟਾਇਰ ਇਹਦੇ ਨਵੇਂ ਆ ਬਿਲਕੁਲ ਜਮਾ, ਕਿਤੇ ਇੰਨਾ ਵੀ ਟਰੈਕਟਰ ਕਿਤੇ ਵੀ ਪੇਂਟ ਨਹੀਂ ਹੋਇਆ।
ਠੀਕ ਹੈ,
ਟਰੈਕਟਰ ਦੀ ਫੁੱਲ ਗਾਰੰਟੀ ਹੈ, ਇੰਜਨ ਗੇਅਰ ਦੀ ਫੁੱਲ ਤਸੱਲੀ ਆਪਣੀ।
ਠੀਕ ਹੈ, ਇੰਜਨ ਗੇਅਰ ਦੀ ਫੁੱਲ ਤਸੱਲੀ ਆ। ਤੇ ਆ ਯਾਰ ਸੀਲ ਤਾਂ ਸੱਚੂ ਯਾਰ, ਕਿਆ ਬਾਤ ਆ, ਨਟਾਂ ਦੇ ਵਿੱਚ ਦੀ ਉਵੇਂ ਨਾਲ ਹੀ ਪਈ ਆ ਲੱਗੀ ਯਾਰ, ਸੀਲਾਂ ਸਾਰਾ ਕੁਝ ਨਾਲ ਆ।
ਹੂੰ ਹਾਂ, ਨਾਲ ਹੀ ਪਈ ਆ ਬਾਈ ਟਰੈਕਟਰ।
ਮਾਡਲ ਕਿੰਨਾ ਇਹ?
ਮਾਡਲ ਦੋ ਹਜ਼ਾਰ ਸਤਾਰਾਂ।
ਸਤਾਰਾਂ ਮਾਡਲ ਆ। ਤਾਂ ਯਾਰ ਪੂਰੇ ਚੰਗੇ ਬੰਦੇ ਤੋਂ ਆਇਆ ਵਾ, ਆਪਾਂ ਕਹਿ ਸਕਦੇ ਆ ਅੱਠ ਸਾਲ ਟਰੈਕਟਰ ਨੂੰ ਆਏ ਨੂੰ ਹੋ ਗਏ ਤੇ ਹਜੇ ਤੱਕ ਖੁੱਲਿਆ ਨਹੀਂ ਟਰੈਕਟਰ,
ਹਾਂ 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 ਬਾਈ, ਫੁੱਲ ਗਾਰੰਟੀ ਹੈ ਟਰੈਕਟਰ ਦੀ, ਸਾਰਾ ਜੈਨੂਅਨ ਬਾਈ, ਸਾਰਾ ਜੈਨੂਅਨ।
ਤੇ ਜੈਨੂੰ ਨਹੀਂ ਪਿਆ ਰੰਗ ਦਾ ਤਾਂ ਜਿਵੇਂ ਕਰੀਏ। ਡਿਮਾਂਡ ਹੈਗੀ ਆ ਪੰਜ ਲੱਖ ਤੇ ਦਸ ਹਜ਼ਾਰ ਰੁਪਇਆ। ਕਿੰਨੇ ਕੁ ਦਾ ਬਣ ਜੂ ਇਹ?
ਹਾਂ, ਇਹ ਦੇ ਦਾਂਗੇ ਜੀ ਆਪਾਂ ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇ।
ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਸੱਜਣੋਂ ਲੈ ਜਾਓ। ਟਰੈਕਟਰ ਪਿਆ ਪੂਰੇ ਚੰਗਾ, ਜਿਵੇਂ ਕਹੀਏ ਨਵੇਂ ਹੀ ਪਿਆ ਯਾਰ ਟਰੈਕਟਰ ਤਾਂ। ਨੰਬਰ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਹਰਿਆਣੇ ਦਾ ਨੰਬਰ ਹੈ ਜੀ, ਐਨਓਸੀ ਮਿਲ ਜੂ, ਲੋਨ ਵੀ ਹੋ ਜੂ।
ਐਨਓਸੀ ਮਿਲ ਜੂ, ਕਾਗਜ਼ ਪੱਤਰ ਓਕੇ ਮਿਲੇ, ਲੋਨ ਵੀ ਹੋ ਜੂ। ਤੇ ਆਹ ਤਾਂ ਯਾਰ ਜਮੀ ਹਾਰ ਵਾਲਾ ਖੜਾ ਹੀ ਖੜਾ।
ਹਾਂ, ਇਹ ਪੱਚੀ ਮਾਡਲ ਹੈ ਜੀ,
ਇਹ ਕਿੰਨੇ ਕੁ ਘੰਟੇ ਚੱਲਿਆ ਚੁੱਲਿਆ?
ਇਹ ਚਾਰ ਪੰਜ ਸੌ ਘੰਟਾ ਚੱਲਿਆ ਜੀ,
ਠੀਕ ਹੈ, ਚਾਰ ਤੋਂ ਪੰਜ ਸੌ ਘੰਟਾ ਚੱਲਿਆ ਤੇ ਟਰੈਕਟਰ ਪਿਆ ਜਮੀ ਨਵਾਂ, ਪੱਚੀ ਮਾਡਲ ਹੀ ਆ।
ਪੱਚੀ ਮਾਡਲ ਹੈ।
ਠੀਕ ਹੈ, ਰੰਗ ਹੋਇਆ।
ਹਾਂ, ਹੋਰ ਹਾਂ, ਨੰਬਰ ਤਾਂ ਹਰਿਆਣੇ ਦਾ ਸਰਸੇ ਦਾ ਜੀ।
ਠੀਕ ਹੈ, ਏਜੰਸੀ ਦਾ ਕਰਿਆ ਵਾ। ਨੰਬਰ ਕਿੱਥੋਂ ਦਾ ਜੀ? ਠੀਕ ਹੈ, ਚੌਵੀ ਬਟੇ ਪੱਚੀ ਆ ਗਿਆ ਟਰੈਕਟਰ।
ਹਾਂ ਹਾਂ
ਸੱਤ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ, ਕਿੰਨੇ ਦਾ ਦੇਂਗਾ?
ਇਹ ਬਣਿਆ ਤਾਂ ਚੌਵੀ ਚ, ਨਿਕਲਿਆ ਪੱਚੀ ਚ ਟਰੈਕਟਰ।
ਠੀਕ ਹੈ, ਬਣਿਆ ਚੌਵੀ ਆ, ਨਿਕਲਿਆ ਪੱਚੀ ਚ।
ਹਾਂ, ਸੱਤ, ਹਾਂ ਹਾਂ, ਸੱਤ ਪਚਵੰਜਾ ਡਿਮਾਂਡ ਹੈ, ਸਵਾ ਸੱਤ ਦਾ ਟਰੈਕਟਰ ਇਹ ਮਿਲ ਜੂਗਾ।
ਸੱਤ ਪਚਵੰਜਾ। ਠੀਕ ਹੈ, ਸਵਾ ਸੱਤ ਲੱਖ ਦਾ ਲੈ ਜਾਓ ਮਿੱਤਰੋ। ਸਿਰਫ ਚਾਰ ਤੋਂ ਪੰਜ ਸੌ ਘੰਟਾ ਟਰੈਕਟਰ ਚੱਲਿਆ ਵਾ, ਪੱਚੀ ਮਾਡਲ ਆ, ਜਮਾਂ ਹੀ ਨਵਾਂ ਪਿਆ ਦਾ, ਜਿਵੇਂ ਕਿ ਏਜੰਸੀ ਨੂੰ ਜਾਂਦਾ ਯਾਰ ਵੀਰੇ ਲੈ ਜੇ ਚੁੱਪ ਕਰਕੇ।
ਕੁਛ ਹੀ ਨਹੀਂ ਹੋਇਆ ਬਾਈ। ਹਾਂ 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 ਏਜੰਸੀ ਜਾਣ ਦੀ ਲੋੜ ਨਹੀਂ।
ਮੈਂ ਥੋੜਾ ਜਿਹਾ ਰਮਾ ਹੋਇਆ ਵਾ ਟਰੈਕਟਰ। ਠੀਕ ਹੈ, ਕਿਉਂ ਪੰਜ ਸੌ ਘੰਟੇ ਤੇ ਪਹਿਲੀ ਸਰਵਿਸ ਹੁੰਦੀ ਆ, ਉਹ ਹੋਈ ਹੋਣੀ ਆ ਜੀ ਇਹਦੀ।
ਹਾਂ, ਏਜੰਸੀ ਜਾਣ ਦੀ ਲੋੜ ਨਹੀਂ, ਉਹ ਹੋਈ ਹੋਊਗੀ।
ਠੀਕ ਹੈ, ਉਹ ਹੋਈ ਵੀ ਅਗਲੀ ਟਰੈਕਟਰ ਦੀ, ਜਮਾਂ ਹੀ ਨਵਾਂ ਟਰੈਕਟਰ ਪਿਆ।
ਇਹ ਬਾਈ ਉਹ ਜਿੱਤੋਂ ਲਿਆਂਦਾ ਸੀ ਉਹ ਤੋਂ ਪਰ ਯਾਨੀ ਕਿ ਦੋ ਭਰਾਵਾਂ ਦਾ ਸਾਂਝਾ ਸੀ ਟਰੈਕਟਰ, ਉਹ ਫਿਰ ਆਪਸ ਵਿੱਚ ਉਹ ਹੋ ਗਏ, ਫਿਰ ਉਸ ਤੋਂ ਬਾਅਦ ਟਰੈਕਟਰ ਵੇਚ।
ਠੀਕ ਹੈ, ਉਦੋਂ ਬਾਅਦ ਵੇਚ ਹੀ ਦਿੱਤਾ।
ਹਾਂ,
ਠੀਕ ਹੈ, ਇਹਦਾ ਹਾਰ ਪਾਉਣ ਦੀ ਲੋੜ ਵੀ ਨਹੀਂ, ਹਾਰ ਵੀ ਜਸਵੀਰ ਕੋਲੋਂ ਦੀ ਜਾਂਦਾ, ਕਹਿੰਦਾ ਚੱਕ। ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ ਹੋਰ ਇੱਕ ਖੜਾ।
ਅਠਾਰਾਂ ਮਾਡਲ ਹੈ, ਮਾਰਕੀਟ ਅਠਾਰਾਂ, ਕਾਪੀ ਉੱਨੀ ਦੀ ਹੈ ਜੀ।
ਠੀਕ ਹੈ, ਅਠਾਰਾਂ ਬਟੇ ਉੱਨੀ ਆ।
ਹਾਂ,
ਠੀਕ ਹੈ, ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ, ਮਗਲੇ ਟਾਇਰ ਹੈਗੇ ਐਮ ਆਰ ਐਫ ਦੇ ਨਵੇਂ ਟਾਇਰ ਨੇ, ਅਗਲੇ ਟਾਇਰ ਗੁੱਡੀਅਰ ਦੇ।
ਟਾਇਰ ਨਵੇਂ ਆ ਜੀ, ਸਾਰਾ ਟਰੈਕਟਰ ਜੈਨੂਅਨ ਹੈ।
ਠੀਕ ਹੈ, ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਹੈਗਾ ਸਾ ਹਰਿਆਣੇ ਦਾ ਜੀ।
ਠੀਕ ਹੈ, ਹਰਿਆਣੇ ਦਾ ਨੰਬਰ ਹੈ ਜੀ, ਸਰਸੇ ਦਾ। ਇਹ ਆ ਗਿਆ ਅਠਾਰਾਂ ਬਟੇ ਉੱਨੀ, ਪੰਜ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ।
ਹਾਂ,
ਇੰਜਨ ਗੇਅਰ ਓਕੇ ਆ।
ਫੁੱਲ ਗਾਰੰਟੀ ਹੈ ਜੀ ਇੰਜਨ ਗੇਅਰ ਦੀ।
ਠੀਕ ਹੈ, ਤੇ ਕੈਮਰਾ ਘੁਮਾ ਦੇ ਯਾਰ, ਟਰੈਕਟਰ ਪੂਰਾ ਜੈਨੂਅਨ ਪਿਆ। ਤੇ ਮੈਨੂੰ ਐਂ ਦੱਸ ਹੁਣ ਇਹ ਛੱਡੇਗਾ ਕਿੰਨੇ ਦਾ ਟਰੈਕਟਰ ਆ?
ਇਹ ਸਵਾ ਪੰਜ ਲੱਖ ਦਾ ਛੱਡਾਂ।
ਸਵਾ ਪੰਜ ਲੱਖ ਦਾ ਟਰੈਕਟਰ ਇਹ ਲੈ ਜਾਓ, ਤੀਹ ਹਜ਼ਾਰ ਮਾਨਤਾਨ ਆਹ ਅੱਠ ਸੌ ਪਚਵੰਜਾ ਚ ਹੋ ਜੂ। ਚਾਰ ਸੌ ਘੰਟੇ ਵਾਲਾ ਲੈਣਾ ਉਹ ਲੈ ਜਾਓ ਮਿੱਤਰੋ। ਜਿਵੇਂ ਕਰੀਏ ਟਰੈਕਟਰਾਂ ਦੀ ਯਾਰ ਸਾਰੀ ਵੈਰਾਈਟੀ ਰੱਖੀ ਬੈਠਾ। ਅੱਗੇ ਆ ਗਿਆ ਸੱਤ ਸੌ ਪੰਜਾਹ ਦਾ ਸੋਨਾਲੀਕਾ, ਚੌਦਾਂ ਮਾਡਲ ਆ।
ਹਾਂ ਹਾਂ, ਚੌਦਾਂ ਮਾਡਲ ਆ, ਸਾਰਾ ਟਰੈਕਟਰ ਜੈਨੂਅਨ ਆ।
ਠੀਕ ਹੈ, ਚੌਦਾਂ ਮਾਡਲ, ਪਾਵਰ ਸਟੀਅਰਿੰਗ ਜੈਨੂਅਨ, ਤਾਂ ਰੰਗ ਪੇਂਟ ਤੇ ਮਾਰ ਕੈਮਰਾ ਇਧਰਲੇ ਪਾਸੇ ਇੰਜਨ ਦਾ ਯਾਰ।
ਆ ਦੇਖਾ, ਹਜੇ ਆ ਰੇਸ ਰੂਸ ਕੁਛ ਨਹੀਂ ਖੁੱਲੀ, ਸਾਰਾ ਟਰੈਕਟਰ ਜੈਨੂਅਨ ਪਿਆ ਬਾਈ।
ਠੀਕ ਹੈ, ਕਿਆ ਬਾਤ ਆ ਯਾਰ, ਇਧਰਲੇ ਪਾਸੇ ਰੇਸ ਵਾਲੀ ਟੋਪੀ ਜੀ ਵੀ ਉਵੇਂ ਪਈ ਆ ਨਾਲ, ਤੇ ਇੰਜਨ ਗੇਅਰ ਜਮਾ ਓਕੇ ਆ।
ਹਾਂ ਹਾਂ, ਓਕੇ ਬਾਈ, ਓਕੇ, ਫੁੱਲ ਗਾਰੰਟੀ ਟਰੈਕਟਰ ਦੀ। ਬਾਹ ਕੇ ਦੱਸ ਕਿੰਨਾ ਚਿਰ ਮਰਜੀ ਬਾਈ ਚੱਲੇ ਬਾਈ ਯਾਰ ਬੰਦਾ, ਉਦੋਂ ਬਾਅਦ ਸੌਦਾ ਕਰ ਲਿਆ ਕੇ ਮੇਰੇ ਨਾਲ ਬਸ।
ਠੀਕ ਹੈ, ਕਿਆ ਬਾਤ ਆ ਯਾਰ, ਜਿਵੇਂ ਤਸੱਲੀ ਜਿਵੇਂ ਕਰਨੀ ਉਵੇਂ ਕਰ ਲਓ।
ਹਾਂ, ਟਾਇਰ ਸੱਤਰ ਤੋਂ ਪਚੱਤਰ ਪੈਸੇ ਪਏ ਆ, ਸਾਰਾ ਕੁਝ ਨਾਲ, ਸਾਰਾ ਕੁਝ ਨਾਲ ਹੀ ਮਿਲੂਗਾ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਤੇ ਅਸੈਸਰੀ ਆ ਇਹਦੀ ਸਾਰੀ ਨਾਲ ਡੰਡਾ ਫੱਟੀ।
ਜਿਵੇਂ ਟਰੈਕਟਰ ਖੜਾ ਜੀ ਉਵੇਂ ਹੀ ਮਿਲੂ ਸਾਰਾ।
ਠੀਕ ਹੈ, ਠੀਕ ਹੈ, ਤੇ ਡਿਮਾਂਡ ਕਿੰਨੀ ਆ ਟਰੈਕਟਰ ਦੀ?
ਹਾਂ, ਡਿਮਾਂਡ ਹੈਗੀ ਹੈ ਚਾਰ ਦਸ।
ਚਾਰ ਦਸ, ਤੇ ਕਿੰਨੇ ਦਾ ਦੇ ਦੇਂਗਾ?
ਇਹ ਮਿਲੂਗਾ ਜੀ ਆਪਾਂ ਨੂੰ ਟਰੈਕਟਰ ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ।
ਤਿੰਨ ਲੱਖ ਪਚਾਸੀ ਹਜ਼ਾਰ ਦਾ। ਤੇ ਅੱਗੇ ਸੱਤ ਸੌ ਚੁਤਾਲੀ X T, ਬਾਈ ਮਾਡਲ ਆ ਗਿਆ ਜੀ, ਐਕਸ ਟੀ, ਸਰਸਾ ਨੰਬਰ ਆ।
X T ਬਾਈ ਮਾਡਲ ਹੈ ਜੀ, ਸਰਸਾ ਨੰਬਰ ਹੈ, ਨਾਲ ਦੇ ਟਾਇਰ ਪਏ ਆ, ਸਾਰਾ ਟਰੈਕਟਰ ਜੈਨੂਅਨ ਹੈ।
ਠੀਕ ਹੈ, ਇਹਦਾ ਤੇ ਅੱਠ ਸੌ ਪਚਵੰਜਾ ਦਾ ਸੱਜਣੋ ਇੰਜਨ ਸੇਮ ਹੁੰਦਾ,
ਹਾਂ ਹਾਂ, ਇਹਦਾ ਤਾਂ ਜੰਮੀ ਅੱਠ ਸੌ ਪਚਵੰਜਾ ਹੀ ਹੈ ਸਮਝ ਲਓ ਜੀ, ਨਾਲੇ ਤੇਲ ਦਾ ਖਰਚਾ ਘੱਟ ਹੈ ਜੀ।
ਇਹਦਾ ਅੱਠ ਸੌ ਪਚਵੰਜਾ ਹੀ ਆ ਇੱਕ ਤਰ੍ਹਾਂ ਦਾ। ਤੇ ਟਾਇਰ ਨਾਲ ਦੇ ਨੇ ਟਰੈਕਟਰ ਦੇ ਇਹ ਯਾਰ ਫਿਰ।
ਹਾਂ ਹਾਂ, ਨਾਲ ਦੇ ਜੀ, ਸਿਰਫ ਅਠਾਰਾਂ ਉੱਨੀ ਸੌ ਘੰਟਾ ਟਰੈਕਟਰ ਚੱਲਿਆ
ਠੀਕ ਹੈ, ਅਠਾਰਾਂ ਸੌ ਘੰਟਾ ਟਰੈਕਟਰ ਚੱਲਿਆ ਹਜੇ, ਤੇ ਕੰਡੀਸ਼ਨ ਦਾ ਪਿਆ ਪੂਰੀ ਚੰਗਾ ਮਿੱਤਰੋ ਟਰੈਕਟਰ। ਐਚ ਆਰ ਨੰਬਰ ਆ, ਸਰਸੇ ਦਾ, ਕਾਪੀ ਕਾਗਜ਼ ਤੁਹਾਨੂੰ ਓਕੇ ਮਿਲੂ, ਐਨ ਓ ਸੀ ਮਿਲ ਜੂ, ਲੋਨ ਹੋ ਜੂ।
ਸਰਸੇ ਦਾ।
ਪੰਜ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਕਿੰਨੇ ਦਾ ਦੇਂਗਾ?
ਇਹ ਦੇ ਦਾਂਗੇ ਜੀ ਆਪਾਂ ਪੰਜ ਲੱਖ ਤੇ ਪੈਂਹਠ ਹਜ਼ਾਰ ਦਾ।
ਪੰਜ ਲੱਖ ਪੈਂਹਠ ਹਜ਼ਾਰ ਦਾ, ਪਚਾਸੀ। ਇਹ ਪੰਜ ਆ ਜਾ ਕਿਵੇਂ ਰੱਖੀ ਬੈਠਾ ਉੱਤੇ, ਚੱਕ ਨਾ ਪੰਜ ਆ ਜਾ, ਪੰਜ ਸੱਠ ਦੀ ਕਰ, ਹਾਂ, ਸੱਠ ਦੀ ਕਰ ਦੇ, ਸੱਠ ਦਾ ਪੱਚੀ ਮਾਨਤਾਨ ਹੋ ਜੂ।
ਚੱਲ ਫਿਰ ਪੰਜ ਸੱਠ ਦਾ ਦੇ ਦਾਂਗੇ ਯਾਰ।
ਤੇ ਆਹ ਯਾਰ ਆ ਵੀ ਨਵਾਂ, ਸੋ ਦੀ ਡਿਮਾਂਡ ਬੜੀ ਆ ਇਹ ਟਰੈਕਟਰ ਦੀ।
ਹਾਂਜੀ ਹਾਂ ਹਾਂ, ਥ੍ਰੀ ਸਪੀਡ ਹੈ ਜੀ, ਤੇਈ ਮਾਡਲ ਹੈ, ਟਾਇਰ ਨਾਲ ਦੇ, ਸਿਰਫ ਚੌਦਾਂ ਸੌ ਘੰਟਾ ਟਰੈਕਟਰ ਚੱਲਿਆ ਜੀ।
ਇਹ ਥ੍ਰੀ ਸਪੀਡ ਚ ਆ ਗਿਆ, ਥ੍ਰੀ ਸਪੀਡ ਦੇ ਵਿੱਚ ਆ, ਤੇਈ ਮਾਡਲ ਆ ਤੇ ਚੌਦਾਂ ਸੌ ਘੰਟਾ ਟਰੈਕਟਰ ਚੱਲਿਆ ਜੀ। ਟਾਇਰ ਨਾਲ ਦੇ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਛਤਰੀ ਛੁਤਰੀ ਯਾਰ ਸਾਰਾ ਕੁਝ ਨਾਲ ਹੀ ਮਿਲੂ ਲੱਗਿਆ ਵਾ। ਇੰਜਨ ਗੇਅਰ ਤਾਂ ਜਿਵੇਂ ਕਿ ਪੁੱਛਣ ਦੀ ਲੋੜ ਹੀ ਨਹੀਂ, ਸਵਰਾਜ ਨੂੰ ਹੁੰਦਾ ਹੀ ਕੁਝ ਨਹੀਂ। ਤੇ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਹਰਿਆਣੇ ਦਾ ਜੀ।
ਨੰਬਰ ਹਰਿਆਣੇ ਦਾ ਤੇ ਡਿਮਾਂਡ ਹੈਗੀ ਆ ਛੇ ਪਚਾਨਵੇਂ।
ਹਾਂਜੀ, ਇਹ ਮਿਲੂਗਾ ਜੀ ਛੇ ਸੱਤਰ ਦਾ।
ਕਿੰਨੇ ਦਾ ਛੱਡ ਦੇਗਾ? ਛੇ ਲੱਖ ਤੇ ਸੱਤਰ ਹਜ਼ਾਰ ਦਾ, ਪੈਂਤੀ ਹਜ਼ਾਰ ਮਾਨਤਾਨ ਹੋ ਜੂ। ਤੇ ਟਰੈਕਟਰ ਯਾਰ ਨਵੀਂ ਪਿਆ, ਸਿਰਫ ਚੌਦਾਂ ਸੌ ਘੰਟੇ ਚੱਲਿਆ।
ਹਾਂਜੀ, ਜਮਾ ਟਰੈਕਟਰ ਜਮਾ ਨਵਾਂ ਬਈ, ਇਹ ਤਾਂ ਸਾਰਾ ਕੁਛ ਆ ਦੇਖ ਬੰਦੇ, ਆ ਦੇਖ ਆ ਚੀਜ਼ਾਂ, ਟਰੈਕਟਰ ਜਮਾ ਪਾਲਸ ਮਾਰੀ ਆਪਾਂ, ਟਰੈਕਟਰ ਪੂਰਾ ਜਮਾ ਓਕੇ ਪਿਆ ਬਈ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਪਿਆ ਜਮਾ।
ਹਾਂ, ਨਾਲ ਦੇ ਟਾਇਰ ਪਏ ਆ ਟਰੈਕਟਰ ਦੇ,
ਠੀਕ ਹੈ, ਕਿਆ ਬਾਤ ਆ ਯਾਰ, ਨਾਲ ਦੇ ਟਾਇਰ ਪਏ ਨੇ।
ਘਰੇ ਵੀ ਖੜੇ ਹੁੰਦੇ ਆਪਣੇ ਕੋਲੇ ਟਰੈਕਟਰ। ਨਾਗੋ ਕੀ ਪਿੰਡ ਆਪਣਾ,
ਨਾਗੋ ਕੇ ਪਿੰਡ ਆ, ਘਰੇ ਵੀ ਖੜੇ ਆ। ਮੋਬਾਈਲ ਨੰਬਰ ਕਿੰਨਾ ਆਪਣਾ?
ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਦੋ।
ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਜ਼ੀਰੋ ਦੋ।
ਹਾਂ
ਇਹ ਨੰਬਰ ਚੱਕ ਕੇ ਲਾ ਲਿਓ, ਬੁੱਧਵਾਰ ਨੂੰ ਮਿਲਣਗੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ। ਨਾਮ ਬਾਈ ਦਾ ਹੈਗਾ ਜਸਵੀਰ, ਪਿੰਡ ਨਾਗੋ ਕੇ, ਜ਼ਿਲ੍ਹਾ ਜ਼ਿਲ੍ਹਾ ਸਰਸਾ।
ਹਾਂਜੀ, ਪਿੰਡ ਆਪਣਾ ਨਾਗੋ ਕੀ ਆ, ਜ਼ਿਲ੍ਹਾ ਸਰਸਾ।
ਤੇ ਮਿਲੋ ਵੀਰ ਨੂੰ। ਸੋ ਬਹੁਤ ਬਹੁਤ ਧੰਨਵਾਦ ਵੀ ਸਮਾਂ ਦੇਣ ਲਈ।
ਧੰਨਵਾਦ, ਠੀਕ ਆ।